ਸਤਿ ਸ਼੍ਰੀ ਅਕਾਲ ਜੀ। ਅਸੀਂ ਮੁਸਲਿਮ ਭਾਈਚਾਰਾ ਆਪਣੇ ਕਿਸਾਨ, ਭਾਰਤੀ ਕਿਸਾਨ ਏਕਤਾ ਦੇ ਨਾਲ ਖੜ੍ਹੇ ਹਾਂ। ਜਿਨ੍ਹਾਂ ਨੇ ਉੱਥੇ ਕਿਹਾ ਵੀ ਆਪਾਂ ਧਰਨਾ ਲਾਉਣਾ ਹੈ, ਅਸੀਂ ਨਾਲ ਖੜ੍ਹੇ ਹਾਂ ਉਹਨਾਂ ਦੇ। ਉਹਨਾਂ ਦੀ ਜੋ ਵੀ ਮੰਗ ਹੈ, ਸਰਕਾਰ ਤੋਂ ਅਸੀਂ ਗੁਜ਼ਾਰਿਸ਼ ਕਰਦੇ ਹਾਂ ਵੀ ਉਹਨਾਂ ਦੀਆਂ ਸਾਰੀਆਂ ਮੰਗਾਂ ਨੂੰ ਪੂਰਾ ਕੀਤਾ ਜਾਵੇ। ਭਾਰਤੀ ਕਿਸਾਨ ਏਕਤਾ ਜ਼ਿੰਦਾਬਾਦ, ਜ਼ਿੰਦਾਬਾਦ, ਜ਼ਿੰਦਾਬਾਦ। ਅਸੀਂ ਮੁਸਲਿਮ ਭਾਈਚਾਰਾ ਉਹਨਾਂ ਦੇ ਹੱਕ 'ਚ ਖੜ੍ਹੇ ਹਾਂ।
ਕਿਸਾਨੀ ਮੋਰਚੇ ਦੇ ਵਿੱਚ ਆਏ ਹੋ ਸਕੂਲ ਦੇ ਚੰਡੀਗੜ੍ਹ ਰੋਡ ਦੇ ਉੱਤੇ।
ਹਾਂਜੀ। ਹਾਂਜੀ। ਹਾਂਜੀ।
ਤੇ ਤੁਹਾਨੂੰ ਕਿੱਦਾਂ ਦਾ ਅੱਜ ਮਹਿਸੂਸ ਹੋ ਰਿਹਾ ਕਿ ਜਿਹੜੀ ਸਰਕਾਰਾਂ ਉਹਨਾਂ ਨੂੰ ਕੋਈ ਉਹਨਾਂ ਦੇ ਕੰਨਾਂ ਤੇ ਜੂੰ ਸਿਟਕੇਗੀ ਜਿੱਦਾਂ ਸਮਰਥਨ ਮਿਲ ਰਿਹਾ ਪਬਲਿਕ ਦਾ?
ਸਭ ਤੋਂ ਪਹਿਲਾਂ ਤਾਂ ਜੀ ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਗੱਲ ਕਰਦੇ ਹਾਂ ਆਪਾਂ ਕੰਨਾਂ ਤੇ ਜੂੰ ਸਰਕਣ ਦੀ, ਉਹ ਕੰਨਾਂ ਤੇ ਜੂੰ ਸਰਕਦੀ ਸਰਕਾਉਣੀ ਪੈਂਦੀ ਹੈ। ਐਦਾਂ ਤਾਂ ਅਗਰ ਆਪਾਂ ਗੱਲ ਕਰੀਏ ਨਾ ਕੋਈ ਕੰਮ ਹੋ ਜਾਊਗਾ, ਹੁੰਦਾ ਕੁਛ ਨਹੀਂ, ਕਰਨਾ ਪੈਂਦਾ। ਪਹਿਲਾਂ ਵੀ ਬਈ ਕਿਸਾਨ ਦਾ ਜਿਹੜਾ ਮੋਰਚਾ ਸੀਗਾ ਦਿੱਲੀ ਲੱਗਿਆ ਰਿਹਾ, ਕਾਫੀ ਦੇਰ ਦਿੱਲੀ ਬੰਦ ਰਹੀ ਹੈ, ਬਹੁਤ ਸਾਰੇ ਕੰਮ ਰੁਕੇ ਰਹੇ ਨੇ ਲੋਕਾਂ ਦੇ, ਬਹੁਤ ਸਾਰੇ ਚੱਲਦੇ ਰਹੇ ਨੇ। ਬਟ ਜਿਹੜੇ ਐਮਰਜੈਂਸੀ ਆ, ਬੇਸਿਕਲੀ ਜਿਹੜੇ ਜ਼ਰੂਰੀ ਕੰਮ ਸੀਗੇ, ਉਹ ਕੋਈ ਨਹੀਂ ਰੁਕਿਆ ਹੈਗਾ। ਹਰ ਇੱਕ ਇਨਸਾਨ ਨੇ ਪੂਰਾ ਪੂਰਾ ਕੋਆਪਰੇਟ ਕੀਤਾ, ਕਿਸੇ ਕੰਮ ਨੂੰ ਰੋਕਿਆ ਨਹੀਂ ਹੈਗਾ। ਖਾਸ ਕਰਕੇ ਜਿਹੜਾ ਲੋਕਲ ਬੰਦਿਆਂ ਦਾ ਕੰਮ ਸੀਗਾ, ਜਿਵੇਂ ਐਂਬੂਲੈਂਸ ਦਾ ਹੋ ਗਿਆ, ਕੋਈ ਡਾਕਟਰੀ ਸਹਾਇਤਾ ਹੋ ਗਈ, ਮੈਡੀਕਲ ਫੈਸਿਲਿਟੀ ਹੋ ਗਈ, ਕਰਿਆਨਾ ਹੋ ਗਿਆ, ਦੁੱਧ ਦਾ ਹੋ ਗਿਆ, ਉਹ ਕੋਈ ਕੰਮ ਨਹੀਂ ਰੁਕਿਆ ਹੈਗਾ। ਕਿਸੇ ਦੇ ਐਵੇਂ ਇਹੋ ਜਿਹੇ ਕੰਮ ਨਹੀਂ ਰੋਕਣ ਦਿੱਤੇ ਕਦੇ ਵੀ, ਕਿਉਂਕਿ ਇਹ ਜਿਹੜਾ ਸੰਘਰਸ਼ ਹੈ ਇਹ ਲੋਕਾਂ ਦੇ ਲਈ, ਲੋਕਾਂ ਦੁਆਰਾ ਸੰਘਰਸ਼ ਹੈ। ਇਹ ਸੈਂਟਰ ਗੌਰਮੈਂਟ ਦੀ ਜਿਹੜੀਆਂ ਨੀਤੀਆਂ ਨੇ, ਮਤਲਬ ਜਿਹੜੀ ਸਾਨੂੰ ਅੱਜ ਲੱਗ ਰਹੀ ਹੈ ਨਾ ਨੀਤੀ ਬਈ ਅੱਜ ਇੰਪਲੀਮੈਂਟ ਹੋ ਰਹੀ ਹੈ, ਇਹ ਤਕਰੀਬਨ 20, 30, 50 ਸਾਲ ਪਹਿਲਾਂ ਸੋਚ ਕੇ ਰੱਖੀਆਂ ਹੋਈਆਂ ਨੇ ਉਹਨਾਂ ਨੇ। ਉਹ ਸੋਚਣ ਦਾ ਮਤਲਬ ਉਹਨਾਂ ਦਾ ਕੀ ਸੀਗਾ, ਜਿਹੜੀ ਐਗਰੀਕਲਚਰ ਲੈਂਡ ਹੈ, ਜਿਵੇਂ ਪੰਜਾਬ ਦੀ ਜਿਹੜੀ ਲੈਂਡ ਹੈ ਬਹੁਤ ਉਪਜਾਊ ਧਰਤੀ ਹੈ ਇਹ, ਅਤੇ ਹਰਿਆਣੇ ਦੀ ਧਰਤੀ ਹੈ ਬਹੁਤ ਉਪਜਾਊ ਹੈ। ਬਈ ਹਰ ਇੱਕ ਚੀਜ਼ ਤਾਂ ਕਾਰਪੋਰੇਟ ਦੇ ਅੰਡਰ ਹੈ। ਆਹ ਚੀਜ਼ਾਂ ਨੇ ਜਿਹੜੀ ਉਹਨਾਂ ਦੇ ਅੰਡਰ ਹਾਲੇ ਨਹੀਂ ਹੈਗੀਆਂ, ਕਿਉਂਕਿ ਇਹ ਲੋਕਲ ਆਪਣੀ ਜ਼ਮੀਨਾਂ ਆਪਣੀ ਵਾਹੁੰਦੇ ਆ, ਆਪਣੀ ਵੇਚਦੇ ਆ। ਕਈ ਲੋਕ ਕਹਿੰਦੇ ਨੇ ਬਈ ਸਾਡਾ ਹੈ ਕੀ ਇਹਦੇ ਵਿੱਚ। ਬੇਸਿਕਲੀ ਇਹ ਹਰ ਇੱਕ ਦੀ ਲੋੜ ਹੈ। ਫੈਕਟਰੀਆਂ ਦੇ ਜਿਹੜੇ ਪ੍ਰੋਡਕਟ ਨੇ ਉਹ ਕੁਝ ਲਿਮਿਟਿਡ ਲੋਕਾਂ ਤੱਕ ਨੇ, ਜਿਹੜਾ ਆਹ ਪ੍ਰੋਡਕਟ ਹੈ ਖੇਤੀ ਦਾ, ਇਹ ਹਰ ਇੱਕ ਬੰਦੇ ਦੀ ਲੋੜ ਹੈ। ਇਹ ਐ ਨਹੀਂ ਹੈਗਾ ਵੀ ਇਕੱਲੇ ਕਿਸਾਨਾਂ ਨੂੰ ਲੋੜ ਹੈ ਇਹਦੀ।
ਤੁਹਾਨੂੰ ਕਿੱਦਾਂ ਲੱਗ ਰਿਹਾ ਜਿਵੇਂ ਡੱਲੇਵਾਲ ਸਾਹਿਬ ਦੀ ਜਿਹੜੀ ਸਿਹਤ ਆ ਦਿਨੋਂ ਦਿਨ ਜਿਹੜੀ ਖਰਾਬ ਹੁੰਦੀ ਜਾ ਰਹੀ ਹੈ, ਤੇ ਉਹਦੇ ਬਾਰੇ ਤੁਸੀਂ ਕੀ?
ਦੇਖੋ ਜੀ, ਜਿਹੜੀ ਸਿਹਤ ਦੀ ਗੱਲ ਕਰਦੇ ਹਾਂ ਆਪਾਂ, ਉਹ ਆਪਣੀ ਥਾਂ 'ਤੇ ਬਿਲਕੁਲ ਠੀਕ ਨੇ, ਅਡੋਲ ਨੇ, ਖੜ੍ਹੇ ਆਪਣੀ ਜਗ੍ਹਾ 'ਤੇ। ਇਹਦੇ ਵਾਸਤੇ ਸੈਂਟਰ ਗੌਰਮੈਂਟ ਨੂੰ ਚਾਹੀਦਾ ਕਿ ਅੱਗੇ ਆਉਣ, ਇਨੀਸ਼ੀਏਟਿਵ ਸਟੈਪ ਲੈਣ ਉਹਨਾਂ ਦੀ ਹੈਲਥ ਬਾਰੇ, ਕਿਉਂਕਿ ਅਗਰ ਇੱਕ ਵਾਰ ਜੋ ਇਹੋ ਜਿਹਾ ਆਗੂ ਸ਼ਹੀਦ ਹੋ ਗਿਆ, ਇਹੋ ਜਿਹੇ ਆਗੂ ਰੋਜ਼-ਰੋਜ਼ ਨਹੀਂ ਜੰਮਦੇ। ਇਹ ਸੈਂਟਰ ਗੌਰਮੈਂਟ ਨੂੰ ਉਪਰਾਲਾ ਕਰਨਾ ਚਾਹੀਦਾ, ਉਹਨਾਂ ਦੀ ਸਿਹਤ ਵਾਸਤੇ ਧਿਆਨ ਦੇਣਾ ਚਾਹੀਦਾ ਅਤੇ ਦੁਬਾਰਾ ਮੁੜ ਕੇ ਫਿਰ ਇਹ 'ਤੇ ਸੋਚਣਾ ਚਾਹੀਦਾ। ਅਤੇ ਸੋਚਣਾ ਕੀ ਚਾਹੀਦਾ, ਇਹ ਤਾਂ ਵਾਪਸ ਲੈਣੇ ਹੀ ਪੈਣਗੇ। ਜਿਹੜੀ ਆਹ ਗੱਲ ਕਹੀ ਹੈ ਨਾ ਮੈਂ, ਸੋਚਣਾ ਚਾਹੀਦਾ, ਇਹ ਸ਼ਾਇਦ ਮੈਨੂੰ ਲੱਗਦਾ ਮੈਂ ਗਲਤ ਕਹਿ ਤੀ। ਇਹ ਜਿਹੜੇ ਰੂਲ ਨੇ ਇਹ ਵਾਪਸ ਲੈਣੇ ਚਾਹੀਦੇ ਨੇ। MSP ਇਹ ਵੀ ਪੱਕੀ ਹੋਣੀ ਚਾਹੀਦੀ ਹੈ। ਅਤੇ ਐਕਚੁਅਲ 'ਚ ਹੁੰਦਾ ਕੀ ਹੈ ਜੀ, ਇਹ ਜਿਹੜੀ ਨੀਤੀ ਆਈ ਹੈ ਨਾ ਹੁਣ, ਇਹ ਹੁਣ ਦੀ ਸੋਚ ਨਹੀਂ ਹੈਗੀ, ਇਹ ਬਹੁਤ ਪਹਿਲਾਂ ਦੀ ਸੋਚ ਹੈ। ਸਾਰਾ ਕੁਝ ਕਾਬੂ ਕੀਤਾ ਹੋਇਆ ਇਹਨਾਂ ਨੇ। ਅਗਰ ਆਪਾਂ ਨੂੰ ਸਾਇੰਟੀਫਿਕਲੀ ਗੱਲ ਕਰਕੇ ਦੇਖੀਏ ਤਾਂ ਜਿਹੜੀ ਹਿਸਟਰੀ ਹੈ, ਹਿਸਟਰੀ ਵੀ ਆਪਣੀ ਐਵੇਂ ਹੀ ਚੱਲਦੀ ਹੈ। ਜਦੋਂ ਅੰਗਰੇਜ਼ ਆਏ ਸੀ, ਅੰਗਰੇਜ਼ਾਂ ਨੇ ਬਈ ਮੁਲਕ ਨੂੰ ਗੁਲਾਮ ਕੀਤਾ।
ਉਦੋਂ ਵੀ ਸਿੱਖ ਨੇ ਹੀ ਬਈ ਸਭ ਤੋਂ ਪਹਿਲਾਂ ਇਨੀਸ਼ੀਏਟਿਵ ਲਿਆ ਸੀਗਾ, ਮੱਥਾ ਲਾਇਆ ਤੇ ਜਾਂ ਤਾਂ ਸ਼ਹੀਦ ਹੋਏ ਨੇ ਜਾਂ ਜਿੱਤੇ ਨੇ, ਦੂਜਾ ਕੋਈ ਕੰਮ ਨਹੀਂ ਕੀਤਾ ਹੈਗਾ। ਹੁਣ ਵੀ ਅਗਰ ਆਪਾਂ ਗੱਲ ਕਰੀਏ, ਜਿਹੜਾ ਇਹ ਹੈਗਾ MSP ਦੀ ਗੱਲ ਕਰੀਏ, ਇਕੱਲੇ ਇਕੱਲੇ ਪੰਜਾਬ ਤੇ ਹਰਿਆਣੇ ਵਾਸਤੇ ਨਹੀਂ ਹੈਗੇ, ਇਹ ਪੂਰੇ ਮੁਲਕ ਵਾਸਤੇ, ਪੂਰੇ ਭਾਰਤ ਵਾਸਤੇ। ਪਰ ਇਨੀਸ਼ੀਏਟਿਵ ਜਿਹੜਾ ਹੋਇਆ ਵਾ, ਸਟਾਰਟਿੰਗ ਜਿਹੜੀ ਹੋਈ ਆ ਪੰਜਾਬ ਤੋਂ ਹੋਈ ਹੈ। ਹਰਿਆਣੇ ਨੇ ਪੂਰਾ ਯੋਗਦਾਨ ਦਿੱਤਾ। ਪਹਿਲਾਂ ਇੱਥੋਂ ਜਿਹੜਾ ਸਟਾਰਟ ਹੋਇਆ ਸੀਗਾ, ਸਟਾਰਟ ਹੋ ਕੇ ਪੂਰੇ ਮੁਲਕ ਦਾ ਅੰਦੋਲਨ ਬਣਿਆ ਸੀਗਾ ਇਹ। ਹੁਣ ਵੀ ਇੱਦਾਂ ਹੀ ਬਣੂਗਾ। ਪਿੱਛੇ ਲੋਕਾਂ ਦਾ ਜੋਸ਼ ਜਿਹੜਾ ਠੰਡਾ ਨਹੀਂ ਹੋਇਆ।
ਅੱਜ ਜਿਵੇਂ ਟ੍ਰੈਫਿਕ ਦੇਖ ਕੇ ਪਤਾ ਲੱਗ ਰਿਹਾ ਕਿ ਜਗ੍ਹਾ ਜਗ੍ਹਾ ਦੇ ਉੱਤੇ ਜਿਹੜਾ ਆਪਣਾ ਜਿਹੜਾ ਧਰਨਾ ਕਾਮਯਾਬ ਆ।
ਹਾਂਜੀ, ਬਿਲਕੁਲ।
ਕਿਉਂਕਿ ਕੁਝ ਟਾਈਮ ਇਦਾਂ ਦਾ ਹੁੰਦਾ ਸੀ ਵੀ ਆਪਣੇ ਨੌਜਵਾਨ ਮੁੰਡੇ ਜਿਹੜੇ ਵਿਚਾਰੇ ਥੱਕ ਜਾਂਦੇ ਸੀ ਲੋਕਾਂ ਨੂੰ ਸਮਝਾ ਸਮਝਾ ਕੇ ਵੀ ਭਾਈ ਗੱਡੀਆਂ ਨਾ ਖੜੋ, ਵੀ ਅੱਜ ਧਰਨਾ ਲੱਗਾ ਹੋਇਆ, ਵੀ ਤੁਸੀਂ ਪਿੱਛੇ ਵਾਪਸ ਚਲੇ ਜਾਓ। ਤੇ ਅੱਜ ਕਰਨਾ ਤੇ ਪਿਆ ਬਹੁਤ ਘੱਟ। ਤੇ ਤੁਹਾਨੂੰ ਕਿੱਦਾਂ ਦਾ ਲੱਗ ਰਿਹਾ, ਹੰਗਾਰਾ ਕਿੱਦਾਂ ਦਾ ਮਿਲਿਆ ਆਪਾਂ ਨੂੰ?
ਵੈਸੇ ਜਿਹੜੀ ਤੁਹਾਡੀ ਗੱਲ ਆਈ ਆ ਨਾ ਜੀ ਬਈ ਨੌਜਵਾਨ, ਮਤਲਬ ਮੇਰੇ ਮਨ 'ਚ ਕਈ ਗੱਲਾਂ ਆਈਆਂ ਨੇ, ਸੋਚ ਰਿਹਾ ਸੀ ਕਿ ਗੱਲ ਕਰਾਂ ਤੁਹਾਡੇ ਵਾਸਤੇ ਬਈ ਨੌਜਵਾਨ ਦੀ। ਇੱਕ ਤਾਂ ਸਾਡੇ ਚੌਤਰਫਾ, ਇੱਕ ਤਾਂ ਹੁੰਦੀ ਹੈ ਦੋ ਤਰਫਾ, ਇੱਕ ਚੌਤਰਫਾ ਮਾਰ ਪੈ ਰਹੀ ਹੈ ਸਾਡੇ। ਇੱਕ ਤਾਂ ਜਿਹੜਾ ਸਾਡਾ ਯੂਥ ਹੈ, ਵੱਧ ਤੋਂ ਵੱਧ ਨੂੰ ਪ੍ਰਮੋਟ ਕੀਤਾ ਜਾ ਰਿਹਾ, ਆਈਲੈਟਸ ਕਰੋ ਤੇ ਬਾਹਰ ਜਾਓ। ਜਦੋਂ ਸਾਡਾ ਯੂਥ ਹੀ ਨਹੀਂ ਹੋਊਗਾ ਤਾਂ ਜੰਗਾਂ ਲੜਨੀਆਂ ਕਿਹਨੇ ਆ, ਅੰਦੋਲਨ ਕਰਨੇ ਕਿਹਨੇ ਆ? ਸਭ ਤੋਂ ਵੱਡੀ ਗੱਲ। ਦੂਜੀ ਗੱਲ ਇਹ ਹੈ ਕਿ ਸਾਡਾ ਜਿਹੜਾ ਐਜੂਕੇਸ਼ਨ ਸਿਸਟਮ ਹੈ, ਮੈਨੂੰ ਸ਼ਾਇਦ ਮੇਰੀ ਗੱਲ ਤੁਹਾਨੂੰ ਪਤਾ ਨਹੀਂ ਕਿਸ ਤਰੀਕੇ ਨਾਲ ਪਰਸੀਵ ਕਰੋਗੇ, ਬਟ ਜਿਹੜਾ ਮੇਰਾ ਮੋਟਿਵ ਹੈ ਬਈ ਕਿੱਦਾਂ ਗੱਲਾਂ ਜੁੜਦੀਆਂ ਨੇ। ਐ ਨਹੀਂ ਹੁੰਦਾ ਬਈ ਇਕੱਲਾ ਇੱਕ ਸਟੈਪ ਹੈ, ਗੱਲਾਂ ਜੁੜਦੀਆਂ ਨੇ। ਜਿਹੜਾ ਸਾਡਾ ਯੂਥ ਹੈ, ਜਿਹੜਾ ਅੱਜ ਕੱਲ੍ਹ ਦਾ ਐਜੂਕੇਸ਼ਨ ਸਿਸਟਮ ਦੀ ਗੱਲ ਕਰੀਏ ਆਪਾਂ, ਸਾਡੇ ਜਵਾਕਾਂ ਨੂੰ ਸਾਡੀ ਮਾਂ ਬੋਲੀ ਤੋਂ ਦੂਰ ਕੀਤਾ ਜਾ ਰਿਹਾ, ਡਾਇਰੈਕਟ ਔਰ ਇਨਡਾਇਰੈਕਟ। ਅੱਜ ਜਿਹੜਾ ਸੋਸ਼ਲ ਮੀਡੀਆ ਦੇ ਵਿੱਚ ਜਿਹੜੀ ਹਵਾ ਚੱਲ ਰਹੀ ਹੈ, ਹਵਾ ਇਸ ਤਰ੍ਹਾਂ ਚੱਲ ਰਹੀ ਹੈ ਕਿ ਬੱਚਿਆਂ ਨੂੰ ਹਿੰਦੀ ਬੋਲਣ ਵਾਸਤੇ ਮਜਬੂਰ ਕੀਤਾ ਜਾਂਦਾ ਕਈਆਂ ਥਾਵਾਂ 'ਤੇ। ਮੈਂ ਇਹ ਨਹੀਂ ਕਹਿ ਰਿਹਾ ਵੀ ਦੇਖੋ ਮਾਤਰ ਭਾਸ਼ਾ ਹੈਗੀ ਹੈ ਪੰਜਾਬੀ ਹੈ ਸਾਰੀ, ਹਰ ਇੱਕ ਦੀ ਬਈ ਦੂਜੇ ਦੀ ਮਾਂ ਦੀ ਵੀ ਇੱਜ਼ਤ ਕਰੋ, ਆਪਣੀ ਮਾਂ ਦੀ ਵੀ ਇੱਜ਼ਤ ਕਰੋ, ਪਰ ਦੂਜੇ ਦੀ ਮਾਂ ਦੀ ਇੱਜ਼ਤ ਕਰਨ ਲੱਗੇ ਆਪਣੀ ਮਾਂ ਨੂੰ ਨਾ ਭੁੱਲੋ ਕਦੇ। ਜਿਹੜੀ ਪੰਜਾਬੀ ਹੈ ਸਾਡੀ ਮਾਤਰ ਭਾਸ਼ਾ, ਇਹਦੀ ਸਭ ਤੋਂ ਪਹਿਲ ਹੈ, ਬਾਕੀਆਂ ਨੂੰ ਵੀ ਆਪਾਂ ਰਿਸਪੈਕਟ ਕਰਨੀ ਚਾਹੀਦੀ ਹੈ। ਹੁਣ ਜਿਹੜੇ ਅੱਜ ਕੱਲ੍ਹ ਤੁਸੀਂ ਸਕੂਲ ਦੇਖੋ, ਇਹ ਨਾ CBSE board ਦਾ ਜਿਹੜਾ ਪੈਟਰਨ ਚੱਲਿਆ ਹੋਇਆ ਵਾ, ਨੋ ਡਾਊਟ ਬਹੁਤ ਸਹੀ ਹੈ ਕੁਝ, ਪਰ ਕੁਝ ਖਾਮੀਆਂ ਵੀ ਨੇ। ਕੁਝ ਖਾਮੀਆਂ ਤੋਂ ਬਿਨਾਂ ਕੋਈ ਚੀਜ਼ ਕਦੇ ਪੂਰੀ ਨਹੀਂ ਹੁੰਦੀ ਹੈਗੀ। ਪੂਰਾ ਤਾਂ ਇੱਕ ਪਰਮਾਤਮਾ ਦਾ ਨਾਮ ਹੈ, ਉਹੀ ਰਹਿਣਾ। ਹੁਣ ਜਿਹੜੀ ਖਾਮੀਆਂ ਦੀ ਗੱਲ ਕਰਦੇ ਹਾਂ ਆਪਾਂ, ਵੱਧ ਤੋਂ ਵੱਧ ਲੋਕ ਆਪਣੇ CBSE board ਚਲਾ ਰਹੇ ਨੇ। ਉਹ ਜਵਾਕ ਘਰੇ ਆ ਕੇ ਪੰਜਾਬੀ 'ਚ ਸਤਿ ਸ੍ਰੀ ਅਕਾਲ ਕਹਿਣਾ ਭੁੱਲ ਜਾਂਦੇ ਨੇ, ਮਾਂ ਨੂੰ ਮਾਂ ਕਹਿਣਾ ਭੁੱਲ ਗਏ, ਡੈਡ ਨੂੰ ਪਿਤਾ, ਪਿਓ ਨੂੰ ਡੈਡ, ਹੁਣ ਤੱਕ ਤਾਂ ਡੈਡੀ ਕਹਿੰਦੇ ਆ, ਅੱਗੇ ਥੋੜ੍ਹੇ ਦਿਨ ਬਾਅਦ ਡੈਡ ਕਰ ਦੇਣਾ ਇਹਨਾਂ ਨੇ, ਬਿਲਕੁਲ ਖਤਮ ਕਰ ਦੇਣਾ। ਸਿਸਟਮ ਇਸ ਤਰ੍ਹਾਂ ਦਾ ਚਲਾਇਆ ਜਾ ਰਿਹਾ। ਅੱਜ ਪੜ੍ਹ ਰਹੇ ਨੇ, ਲਿਖ ਰਹੇ ਨੇ, ਪਲੱਸ 2। ਸਾਡੇ ਪਤਾ ਨਹੀਂ ਪੰਜਾਬ ਦੇ ਲੋਕਾਂ ਨੂੰ ਕਿਉਂ ਇੱਥੇ ਸੇਧ ਨਹੀਂ ਦਿੱਤੀ ਜਾਂਦੀ, IAPS ਵਾਸਤੇ, IAS ਵਾਸਤੇ ਇਹਨਾਂ ਨੂੰ ਗਾਈਡ ਨਹੀਂ ਕੀਤਾ ਜਾਂਦਾ। ਇਹ ਕੀ ਕੰਮ ਕਰਦੇ ਨੇ? ਪਲੱਸ 2 ਕੀਤੀ, ਆਈਲੈਟਸ ਕੀਤੀ ਤੇ ਕੈਨੇਡਾ। ਹੁਣ ਜਿਹੜਾ ਇਸ ਦਾ ਪੜ੍ਹਿਆ ਲਿਖਾ ਕੇ ਲੋਕਾਂ ਨੂੰ ਬਾਹਰ ਭੇਜ ਰਹੇ, ਦਿਹਾੜੀ ਮਜ਼ਦੂਰ ਭੇਜ ਰਹੇ ਉਹਨਾਂ ਕੋਲੇ ਵਧੀਆ, ਫਿਰ ਸਾਡਾ ਮੁਲਕ ਕਿਵੇਂ ਤਰੱਕੀ ਕਰੂਗਾ? ਜਿਹੜੇ ਸਾਡੇ ਸੰਘਰਸ਼ ਕਰਨ ਵਾਲੇ ਯੋਧੇ ਨੇ, ਜਿਹੜੇ ਨੌਜਵਾਨ ਪੀੜ੍ਹੀ ਹੈ ਸਾਡੀ ਬਾਹਰ ਜਾ ਰਹੀ ਹੈ ਵੱਧ ਤੋਂ ਵੱਧ। ਕਈ ਦੋਸਤ ਨੇ ਮੇਰੇ, ਇਕੱਲਾ ਜਵਾਕ ਬਾਹਰ ਚਲੇ ਗਿਆ ਜੀ, ਇਕੱਲਾ ਜਵਾਕ ਬਾਹਰ ਚਲੇ ਗਿਆ। ਹੁਣ ਜਿਹੜੀ ਪਿੱਛੇ ਰਹਿ ਗਈ ਉਹਨੂੰ ਕਿਹਨੇ ਰੱਖਣਾ, ਕਿਹਨੇ ਸੰਭਾਲਣਾ? ਜਿਹਦੇ ਪਿੱਛੇ ਲੋਕ ਲੜਦੇ, ਪਿਓ ਦਾਦੇ ਲੜਦੇ ਮਰਦੇ ਰਹਿ ਗਏ, ਜ਼ਮੀਨਾਂ ਸੰਭਾਲਣੀਆਂ ਕਿਹਨੇ ਆ? ਫਿਰ ਬਾਅਦ 'ਚ ਸਾਡਾ ਦੁੱਖ ਜ਼ਾਹਿਰ ਹੁੰਦਾ ਵਾ।
ਥੋੜ੍ਹੀ ਜਿਹੀ ਸ਼ਾਇਦ ਗੱਲ ਲੰਬੀ ਹੋ ਜਾਵੇ, ਪਰ ਵੋਟ ਬੈਂਕ ਵਧ ਰਿਹਾ ਇਹ BJP ਦਾ। ਵੋਟ ਬੈਂਕ ਕਿੱਦਾਂ ਵਧ ਰਿਹਾ? ਪੰਜਾਬ ਦੇ ਵਿੱਚ ਪਹਿਲਾਂ ਸਟਾਰਟ ਸੀਗੀ, ਸੀਟਾਂ ਨਹੀਂ ਸੀਗੀਆਂ, ਬਟ ਐਤਕੀ ਸੀਟਾਂ ਵਧੀਆਂ ਨੇ, ਕੌਂਸਲਰ ਵਧੇ ਆ, ਗਾਹਾਂ ਨੂੰ ਆਉਣ ਲੱਗੇ ਹੋਰ ਵਧਣੇ ਆ। ਕਿਉਂ ਵਧਣੇ ਆ? ਸਾਡੀ ਵੋਟਾਂ ਘਟ ਰਹੀਆਂ ਨੇ, ਉਹਨਾਂ ਦੀਆਂ ਵਧ ਰਹੀਆਂ ਨੇ। ਤੇ ਜਿਨ੍ਹਾਂ ਦੀ ਵੋਟ ਆ, ਰਾਜ ਵੀ ਉਹਨਾਂ ਦਾ, ਔਰ ਜਿਨ੍ਹਾਂ ਦਾ ਰਾਜ ਆਪਣੀ ਮਨਮਰਜ਼ੀ ਚਲਾਉਣਗੇ। ਔਰ ਮਨਮਰਜ਼ੀ ਤੁਹਾਡੇ ਸਾਹਮਣੇ ਦੇਖ ਰਹੇ ਹੋ ਤੁਸੀਂ। 2014 ਤੋਂ ਬਾਅਦ ਇੱਕ ਚੀਜ਼ ਵਧੀ ਸਭ ਤੋਂ ਜ਼ਿਆਦਾ, ਧਾਰਮਿਕ ਕੱਟੜਤਾ। ਹਿੰਦੂ ਮੁਸਲਿਮ ਆ ਗਏ, ਹਿੰਦੂ ਸਿੱਖ ਆ ਗਏ, ਲੜਾਈ ਆ ਗਈ, ਦੰਗੇ ਆ ਗਿਆ, ਚੀਜ਼ ਵੱਧ ਰਹੀ ਹੈ। ਹੁਣ ਪਹਿਲਾਂ ਲੋਕਾਂ ਨੂੰ ਲੜਾਉਂਦੇ ਨੇ, ਉਹ ਸਿਰਫ ਜਿਹੜਾ ਤੁਹਾਡੇ ਸਾਹਮਣੇ ਰੱਖਦੇ, ਤੁਹਾਡੇ ਸਾਹਮਣੇ ਕੁਝ ਹੋਰ ਰੱਖਿਆ ਜਾਂਦਾ, ਬੇਸਿਕਲੀ ਕਰਨਾ ਕੁਝ ਹੋਰ ਹੁੰਦਾ। ਹਿੰਦੂ ਮੁਸਲਮਾਨਾਂ ਨੂੰ ਲੜਾਤਾ, ਹਿੰਦੂ ਸਿੱਖਾਂ ਨੂੰ ਲੜਾਤਾ, ਇੰਪਲੀਮੈਂਟ ਰੂਲ ਕੋਈ ਹੋਰ ਪਾਸ ਕਰਾਤਾ। ਪਾਰਲੀਮੈਂਟ 'ਚ ਪਤਾ ਹੀ ਨਹੀਂ ਲੱਗਦਾ ਆਪਾਂ ਤਾਂ ਸਿਰਫ ਹਿੰਦੂ ਮੁਸਲਿਮ 'ਚ ਰਲੇ ਰਹਿ ਜਾਂਦੇ ਆ। ਆਹ ਜਿਹੜਾ ਕਿਸਾਨ ਜਿਹੜਾ ਰੂਲ ਨੇ, ਇਹ ਵੀ ਇੱਦਾਂ ਦਾ ਹੀ ਕੁਝ ਕੀਤਾ। ਉੱਥੇ ਵੀ ਜਾ ਕੇ ਇਹੋ ਜਿਹੇ ਧਾਰਮਿਕ ਦੰਗੇ 'ਚ ਕਈ ਵਾਰ ਤੁਸੀਂ ਦੇਖਿਆ ਹੋਣਾ ਬਈ ਆ ਗਏ ਧਾਰਮਿਕ ਉਹ ਕੁਝ ਕੁਰੀਤੀਆਂ ਇਹੋ ਜਿਹੀਆਂ ਚਲਾਈਆਂ ਗਈਆਂ ਨੇ ਉੱਥੇ ਵੀ ਜਿਹਦੇ ਕਰਕੇ ਲੋਕਾਂ ਦਾ ਧਿਆਨ ਇੱਧਰ ਉੱਧਰ ਭਟਕੇ।
ਐਜੂਕੇਸ਼ਨ ਨੂੰ ਲੈ ਕੇ ਤੁਹਾਡਾ ਕੀ ਰਾਏ ਹੈ ਪੰਜਾਬ ਸਰਕਾਰ ਲਈ ਜਾਂ ਸਰਕਾਰਾਂ ਲਈ?
ਐਜੂਕੇਸ਼ਨ ਤਾਂ ਸਾਡਾ ਸਿਸਟਮ ਜਿਹੜਾ ਐਜੂਕੇਸ਼ਨ ਦਾ ਨਾ ਬੜਾ ਬੇਕਾਰ, ਮਤਲਬ ਅਕੋਰਡਿੰਗ ਟੂ ਮੈਂ ਅਗਰ ਮੈਂ ਐਜ਼ ਏ ਮੈਂ ਲੈਕਚਰਾਰ ਵੀ ਹਾਂ, ਬਾਇਓਲੋਜੀ ਲੈਕਚਰਾਰ, ਬਟ ਮੇਰੇ ਅਕੋਰਡਿੰਗ ਸਹੀ ਨਹੀਂ ਹੈਗਾ, ਕਿਉਂਕਿ ਜਿਹੜਾ ਹੁਣ ਸਿਲੇਬਸ ਪੜ੍ਹਾਇਆ ਜਾਂਦਾ ਉਹ ਪੇਪਰ 'ਚ ਨਹੀਂ ਆਉਂਦਾ। ਪੜ੍ਹਾਇਆ ਜਾਂਦਾ A to Z ਪੜ੍ਹਾਇਆ ਜਾਂਦਾ, ਪੁੱਛ ਲੈਂਦੇ 1 2 3। ਦਿੱਕਤ ਇਹ ਉਹ ਹੁਣ ਉਹਦੇ ਪਿੱਛੇ ਵੀ ਇੱਕ ਬੜਾ ਤਕੜਾ ਸਿਸਟਮ ਹੈ, ਪ੍ਰੋਪਗੰਡਾ ਵਾ। ਬੱਚਿਆਂ ਨੂੰ ਪੜ੍ਹਾਓ ਕੁਛ ਹੋਰ, ਕੰਪੀਟੀਸ਼ਨ ਦਾ ਪੇਪਰ ਕੁਛ ਹੋਰ ਹੈ, ਕੁਛ ਹੋਰ ਪੇਪਰ, ਕਿਉਂਕਿ ਜਿਹੜਾ ਸਿਲੇਬਸ ਜਿਨ੍ਹਾਂ ਨੇ ਬਣਾਉਣਾ ਉਹ ਹੈਗੇ ਆ ਕੰਪੀਟੀਸ਼ਨ ਵਾਲੇ, ਜਿਨ੍ਹਾਂ ਨੇ ਹੁਣ ਸਿਲੇਬਸ ਘਟਾਈ ਜਾ ਰਹੇ ਆ ਲਗਾਤਾਰ, ਕੰਪੀਟੀਸ਼ਨ ਦਾ ਸਿਲੇਬਸ ਨਹੀਂ ਘਟਾ ਰਹੇ। ਜਿਹੜੇ ਬੱਚੇ ਕੰਪੀਟੀਸ਼ਨ ਉਹ ਕਿਉਂ ਕਰਦੇ ਨੇ? ਕਿਉਂਕਿ ਜਵਾਕ ਡਮੀ ਲੈਣ, ਟਿਊਸ਼ਨਾਂ 'ਤੇ ਜਾਣ, ਵੱਡੇ ਵੱਡੇ ਇੰਸਟੀਚਿਊਟ ਜਿਵੇਂ ਆਕਾਸ਼ ਹੋ ਗਿਆ, ਬਾਇਜੂਸ ਹੋ ਗਿਆ, ਜਾਂ ਇਸ ਤਰ੍ਹਾਂ ਦੇ ਇੰਸਟੀਚਿਊਟ ਜਾਣ, ਉਹਨਾਂ ਨੇ ਤਿਆਰੀ ਕਰਾਉਣੀ ਹੈ, ਸਕੂਲਾਂ ਦਾ ਸਿਸਟਮ ਖਤਮ ਕਰਨਾ। ਇਹ ਬਹੁਤ ਤਕੜਾ ਮਾਰਕੀਟਿੰਗ ਹੈ ਜੀ ਇਹ।